ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਨੂੰ ਇਹਨਾਂ ਐਡਾਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ। ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਤੁਹਾਡੇ ਤੱਕ ਰਿਸ਼ਤਿਆਂ ਦੀਆਂ ਹਰ ਰੋਜ਼ ਐਡਾਂ ਪਹੁੰਚ ਸਕਣ। ਜੇ ਕਿਸੇ ਨੇ ਜੀ ਰਿਸ਼ਤਾ ਕਰਵਾਉਣਾ ਜਾਂ ਰਿਸ਼ਤੇ ਦੀ ਐਡ ਦੇਣੀ ਹੈ, ਤਾਂ ਸਕਰੀਨ ਤੇ ਦਿੱਤੇ ਨੰਬਰ ਨੜਿੰਨਵੇਂ ਛੇ ਸੌ ਤਿਰਾਸੀ ਪੈਂਤੀ ਪੰਜ ਸੌ ਬਹੱਤਰ, ਦੂਸਰਾ ਨੰਬਰ ਹੈ ਜੀ ਬਾਹਠ ਅੱਠ ਸੌ ਛੇ ਤਰਤਾਲੀ ਇੱਕ ਸੌ ਉਨਤਾਲੀ, ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਰਿਸ਼ਤਾ ਹੈ ਜੀ ਫਰੀਦਕੋਟ ਤੋਂ। ਕੁੜੀ ਦੀ ਡੇਟ ਆਫ ਬਰਥ ਬਾਰਾਂ ਬਾਰਾਂ ਦੋ ਹਜ਼ਾਰ, ਕਾਸਟ ਜੱਟ, ਗੋਤ ਹੈ ਬਰਾੜ, ਹਾਈਟ ਹੈ ਪੰਜ ਫੁੱਟ ਦਸ ਇੰਚ। ਇਧਰੋਂ ਕੁਆਲੀਫਿਕੇਸ਼ਨ ਹੈ ਪਲੱਸ ਟੂ ਨਾਨ ਮੈਡੀਕਲ ਨਾਲ। ਕੁੜੀ ਆਸਟ੍ਰੇਲੀਆ ਗਈ ਹੋਈ ਹੈ, ਬੀਐਸਸੀ ਨਰਸਿੰਗ ਕਰ ਰਹੀ ਹੈ, ਲਾਸਟ ਈਅਰ ਹੈ ਬੀਐਸਸੀ ਨਰਸਿੰਗ ਦਾ। ਕੁੜੀ ਦਾ ਨਾਨਕਾ ਪਰਿਵਾਰ ਵੀ ਆਸਟ੍ਰੇਲੀਆ 'ਚ ਹੈ। ਦੋਹੇ ਭੈਣ ਭਰਾ ਨੇ। ਇਹਨਾਂ ਨੂੰ ਮੁੰਡਾ ਚਾਹੀਦਾ ਚੰਗੇ ਪਰਿਵਾਰ ਦਾ, ਪੰਦਰਾਂ ਵੀਹ ਕਿੱਲੇ ਜ਼ਮੀਨ ਆਉਂਦੀ ਹੋਵੇ। ਆਸਟ੍ਰੇਲੀਆ ਜੀ, ਵਿਕਟੋਰੀਆ ਤੇ ਮੈਲਬਰਨ, ਤੇ ਬੀਐਸਸੀ ਨਰਸਿੰਗ ਕਰਦੇ ਮੁੰਡੇ ਨੂੰ ਪਹਿਲ ਹੈ। ਏਰੀਆ ਹੋਵੇ ਮਾਲਵਾ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਸਾਡੇ ਨਾਲ ਸੰਪਰਕ ਕਰਕੇ ਇਹਨਾਂ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ ਮੌੜ ਮੰਡੀ ਬਠਿੰਡਾ ਤੋਂ। ਮੁੰਡੇ ਦੀ ਡੇਟ ਆਫ ਬਰਥ ਇਕੱਤੀ ਸੱਤ ਉੱਨੀ ਸੌ ਸਤਾਨਵੇਂ, ਕਾਸਟ ਪੰਡਤ, ਹਾਈਟ ਪੰਜ ਫੁੱਟ ਸੱਤ ਇੰਚ। ਮੁੰਡਾ ਗਵਰਨਮੈਂਟ ਜੌਬ ਕਰਦਾ ਹੈ, ਵੈਟਰਨਰੀ ਇੰਸਪੈਕਟਰ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਸੋਹਣੀ ਸੁਨੱਖੀ, ਵੈਲ ਐਜੂਕੇਟਡ, ਗਵਰਨਮੈਂਟ ਜੌਬ ਕਰਦੀ ਕੁੜੀ ਨੂੰ ਪਹਿਲ ਹੈ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਪਚਾਨਵੇਂ ਜ਼ੀਰੋ ਸੋਲਾਂ ਪੰਦਰਾਂ ਦਸ ਸੱਤ, nine five zero one six one five one zero seven. ਅਗਲਾ ਰਿਸ਼ਤਾ ਹੈ ਜੀ ਏਰੀਆ ਡੱਬਵਾਲੀ ਤੋਂ। ਮੁੰਡੇ ਦੀ ਡੇਟ ਆਫ ਬਰਥ ਉੱਨੀ ਸੌ ਨੱਬੇ, ਕਾਸਟ ਜੱਟ, ਗੋਤ ਸਰਾਂ, ਹਾਈਟ ਪੰਜ ਫੁੱਟ ਛੇ ਇੰਚ, ਦਸਵੀਂ ਪਾਸ ਹੈ। ਮੁੰਡਾ ਖੇਤੀਬਾੜੀ ਕਰਦਾ ਜੀ, ਚੌਦਾਂ ਕਿੱਲੇ ਜ਼ਮੀਨ ਆਉਂਦੀ ਹੈ। ਦੋ ਭੈਣਾਂ ਨੇ, ਦੋਹੇ ਮੈਰਿਡ ਨੇ। ਇਹਨਾਂ ਨੂੰ ਕੁੜੀ ਚਾਹੀਦੀ ਹੈ ਘਰੇਲੂ, ਘਰ-ਬਾਰ ਸਾਂਭਣ ਵਾਲੀ। ਅਗਲਾ ਰਿਸ਼ਤਾ ਹੈ ਜੀ ਏਰੀਆ ਮੁਕਤਸਰ ਸਾਹਿਬ। ਕੁੜੀ ਦੀ ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ, ਕਾਸਟ ਜੱਟ, ਗੋਤ ਸਿੱਧੂ, ਹਾਈਟ ਪੰਜ ਫੁੱਟ ਚਾਰ ਇੰਚ, ਕੁਆਲੀਫਿਕੇਸ਼ਨ ਪਲੱਸ ਟੂ। ਕੁੜੀ ਦੇ ਵੱਡਾ ਭਰਾ ਤੇ ਭੈਣ ਮੈਰਿਡ ਨੇ। ਇਹਨਾਂ ਨੂੰ ਮੁੰਡਾ ਚਾਹੀਦਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਮੁੰਡਾ ਐਨ ਆਰ ਆਈ ਹੋਵੇ ਜੀ, ਦੋ ਤਿੰਨ ਕਿੱਲੇ ਜ਼ਮੀਨ ਆਉਂਦੀ ਹੋਵੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਪਚਾਸੀ ਪੰਜ ਸੌ ਸੱਠ ਛਪੰਜਾ ਅੱਠ ਸੌ ਵੀਹ, eight double five six zero five six eight two zero. ਅਗਲਾ ਰਿਸ਼ਤਾ ਹੈ ਜੀ ਏਰੀਆ ਲੁਧਿਆਣਾ। ਮੁੰਡੇ ਦੀ ਡੇਟ ਆਫ ਬਰਥ ਉੱਨੀ ਤਿੰਨ ਉੱਨੀ ਸੌ ਬਾਨਵੇਂ, ਕਾਸਟ ਰਾਮਗੜ੍ਹੀਆ, ਹਾਈਟ ਪੰਜ ਫੁੱਟ ਛੇ ਇੰਚ, ਕੁਆਲੀਫਿਕੇਸ਼ਨ ਪਲੱਸ ਦੋ, ਆਈਟੀਆਈ ਦਾ ਕੋਰਸ ਕਰਿਆ ਹੈ। ਮੁੰਡਾ ਤਲਾਕਸ਼ੁਦਾ ਜੀ, ਏਸੀ ਮਕੈਨਿਕ ਤੇ ਆਪਣਾ ਕੰਮ ਹੈ, ਚਾਰ ਕਿੱਲੇ ਜ਼ਮੀਨ ਆਉਂਦੀ ਹੈ।
ਵੈਸ਼ਨੂੰ ਪਰਿਵਾਰ ਹੈ ਜੀ। ਮੁੰਡੇ ਦੇ ਤਿੰਨ ਭੈਣਾਂ ਨੇ, ਤਿੰਨੇ ਮੈਰਿਡ ਨੇ। ਇਹਨਾਂ ਨੂੰ ਕੁੜੀ ਚਾਹੀਦੀ ਹੈ ਘਰੇਲੂ, ਘਰ-ਬਾਰ ਸਾਂਭਣ ਵਾਲੀ। ਜੇ ਕੋਈ ਤਲਾਕਸ਼ੁਦਾ ਜਾਂ ਵਿਧਵਾ ਤਾਂ ਇੱਕ ਛੋਟੀ ਬੱਚੀ ਵਾਲੀ ਐਕਸੈਪਟ ਹੈ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਚੁਰਾਸੀ ਦੋ ਸੌ ਉਨਾਸੀ ਸੋਲਾਂ ਦੋ ਜ਼ੀਰੋ ਤਿੰਨ, eight four two seven nine one six double zero three। ਧੰਨਵਾਦ ਜੀ।